ਸਤਿ ਸ਼੍ਰੀ ਅਕਾਲ ਜੀ। ਕੀ ਤੁਹਾਨੂੰ ਪਤਾ ਹੈ ਨਿਊਜ਼ੀਲੈਂਡ ਦੇ ਵਿੱਚ ਇੱਕ ਲੱਖ ਛਪੰਜਾ ਹਜ਼ਾਰ ਬੰਦਾ ਹੈ ਜਿਹੜਾ ਬੇਰੁਜ਼ਗਾਰ ਆ? ਸਾਡੇ ਪੰਜਾਬ ਦਾ ਹਰ ਇੱਕ ਬੰਦਾ ਬਾਹਰਲੇ ਮੁਲਕ ਦੇ ਵਿੱਚ ਜਾ ਕੇ ਕੰਮ ਕਰਨਾ ਚਾਹੁੰਦਾ ਆ, ਪਰ ਕੀ ਸੱਚਾਈ ਤਾਂ ਇਹ ਹੈ ਕਿ ਜਿਹੜੇ ਬਾਹਰਲੇ ਮੁਲਕ ਵੀ ਉਹ ਅੱਜ ਦੀ ਤਰੀਕ ਦੇ ਵਿੱਚ ਬੇਰੁਜ਼ਗਾਰੀ ਦੇ ਨਾਲ ਜੂਝ ਰਹੇ ਆ। ਨਿਊਜ਼ੀਲੈਂਡ ਦੀ ਆਬਾਦੀ ਹੈ ਜਿਹੜੀ ਲਗਭਗ ਪੰਜਾਹ ਲੱਖ, ਉਹਦੇ ਵਿੱਚ ਤੁਸੀਂ ਦੇਖ ਲਓ ਵੀ ਡੇਢ ਲੱਖ ਜਿਹੜਾ ਬੰਦਾ ਹੈ ਉਹ ਵਿਹਲਾ ਘੁੰਮ ਰਿਹਾ ਆ। ਮੈਂ ਇੱਥੋਂ ਦੇ ਲੋਕਲ ਲੋਕੀ ਜਿਹੜੇ ਇੱਥੋਂ ਦੇ ਵਸਨੀਕ ਆ, ਉਹਨਾਂ ਨਾਲ ਗੱਲ ਕੀਤੀ ਆ ਤੇ ਉਹਨਾਂ ਦੇ ਨਜ਼ਰੀਏ ਦੇ ਨਾਲ ਜਿਹੜਾ ਬੇਰੁਜ਼ਗਾਰੀ ਦਾ ਕੀ ਕਾਰਨ ਆ, ਆਪਾਂ ਉਸ ਬਾਰੇ ਗੱਲ ਕਰਦੇ ਆ। ਇੱਥੋਂ ਦੇ ਲੋਕਾਂ ਨੂੰ ਜਿਹੜੀ ਮੇਨ ਸ਼ਿਕਾਇਤ ਆ ਉਹ ਇਹ ਰਹਿੰਦੀ ਆ ਕਿ ਜਦੋਂ ਬਾਹਰੋਂ ਕਿਤੋਂ ਵੀ ਲੋਕੀ ਆਉਂਦੇ ਆ, ਜਿੱਦਾਂ ਇੰਡੀਆ ਤੋਂ ਲਾ ਲਓ, ਚਾਈਨਾ ਤੋਂ ਲਾ ਲਓ, ਹੋਰ ਕਿਸੇ ਵੀ ਮੁਲਕ ਤੋਂ ਜਿਹੜੇ ਪ੍ਰਵਾਸੀ ਆਉਂਦੇ ਆ, ਇੱਥੇ ਆ ਕੇ ਕੰਮ ਕਰਕੇ ਪੈਸੇ ਜੋੜ ਕੇ ਜਦੋਂ ਬਿਜ਼ਨਸ ਲੈ ਲੈਂਦੇ ਆ ਤੇ ਬਿਜ਼ਨਸ ਲੈ ਕੇ ਜਿਹੜੇ ਬਿਜ਼ਨਸ ਦੇ ਵਿੱਚ ਇੱਥੋਂ ਦੇ ਲੋਕੀ ਕੰਮ ਕਰਦੇ ਨੇ ਉਹਨਾਂ ਨੂੰ ਤਾਂ ਕੱਢ ਦਿੰਦੇ ਆ, ਉਹ ਆਪਣੇ ਹੀ ਮੂਲ ਦੇ ਜਿਹੜੇ ਲੋਕੀ ਆ ਉਹਨਾਂ ਨੂੰ ਨੌਕਰੀਆਂ ਤੇ ਰੱਖਣਾ ਸ਼ੁਰੂ ਕਰ ਦਿੰਦੇ ਆ। ਇਸ ਕਰਕੇ ਜਿਹੜੇ ਇੱਥੋਂ ਦੇ ਲੋਕ ਆ ਉਹ ਬੇਰੁਜ਼ਗਾਰ ਹੁੰਦੇ ਜਾ ਰਹੇ ਆ। ਪਿਛਲੇ ਮਹੀਨੇ ਆਕਲੈਂਡ ਦੇ ਵਿੱਚ ਧਰਨੇ ਦਿੱਤੇ ਗਏ ਸੀਗੇ। ਉਹ ਧਰਨੇ ਦੇ ਵਿੱਚ ਸੀਗੇ ਜਿਹੜੇ ਕਈ ਧਰਮਾਂ ਦੇ ਝੰਡੇ ਪਾੜੇ ਗਏ ਸੀ। ਉਹ ਉਹਨਾਂ ਦੀ ਮੇਨ ਸ਼ਿਕਾਇਤ ਇਹੀ ਸੀਗੀ ਕਿ ਸਾਡੇ ਲੋਕਾਂ ਨੂੰ ਕੰਮ ਕੰਮ ਨਹੀਂ ਮਿਲ ਰਹੇ ਹੈਗੇ ਤੇ ਬਾਹਰਲੇ ਲੋਕੀ ਇੱਥੇ ਆ ਕੇ ਕੰਮ ਕਰੀ ਜਾ ਰਹੇ ਆ। ਇੱਥੋਂ ਦੇ ਲੋਕਾਂ ਨੂੰ ਤਾਂ ਇਹ ਇਦਾਂ ਹੀ ਲੱਗਦਾ ਆ, ਪਰ ਜਿਹੜੇ ਅਸਲ ਬੇਰੁਜ਼ਗਾਰੀ ਦੇ ਕਾਰਨ ਨੇ ਉਹ ਕੁਝ ਹੋਰ ਨੇ, ਆਪਾਂ ਉਹ ਅੱਗੇ ਡਿਸਕਸ ਕਰਦੇ ਹਾਂ। ਤੇ ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਵੀ ਸ਼ੇਅਰ ਕਰਨੀ ਆ, ਜੇ ਤੁਹਾਡਾ ਕੋਈ ਵਰਕ ਪਰਮਿਟ ਲਗਵਾਉਂਦਾ ਹੈ ਇੰਡੀਆ ਤੋਂ, ਜੇ ਤਾਂ ਫ੍ਰੀ ਲਗਵਾਉਂਦਾ ਹੈ ਤਾਂ ਬਿਲਕੁਲ ਸਹੀ ਆ, ਪਰ ਪੱਚੀ ਤੀਹ ਪੈਂਤੀ ਲੱਖ ਦੇ ਕੇ ਤੁਸੀਂ ਵਰਕ ਪਰਮਿਟ ਲਗਵਾਉਣਾ ਆ, ਉਹ ਸਰਾਸਰ ਧੋਖਾਧੜੀ ਆ, ਕਿਉਂਕਿ ਜਦੋਂ ਤੁਸੀਂ ਇੱਥੇ ਆਉਂਦੇ ਆ ਤੁਹਾਡੇ ਪੈਸੇ ਨਹੀਂ ਪੂਰੇ ਹੁੰਦੇ। ਇੰਪਲੋਇਰ ਇੰਡੀਆ ਤੋਂ ਤੁਹਾਨੂੰ ਹੋਰ ਵਾਅਦੇ ਕਰਦੇ ਆ, ਪਰ ਇੱਥੇ ਆ ਕੇ ਕੰਟਰੈਕਟ ਦੇ ਵਿੱਚ ਕੁਛ ਹੋਰ ਲਿਖਿਆ ਜਾਂਦਾ ਆ। ਜਿਹੜੇ ਵੀਜ਼ੇ ਲਵਾ ਕੇ ਆਏ ਆ ਉਹਨਾਂ ਲੋਕਾਂ ਵੱਲੋਂ ਇਮੀਗ੍ਰੇਸ਼ਨ ਨੂੰ ਸ਼ਿਕਾਇਤਾਂ ਵੀ ਬਹੁਤ ਹੋਈਆਂ ਨੇ ਕਿ ਇੱਥੇ ਆ ਕੇ ਜਾਂ ਤਾਂ ਸਾਨੂੰ ਕੰਮ ਹੀ ਨਹੀਂ ਮਿਲਿਆ ਹੈਗਾ ਤੇ ਜਾਂ ਫਿਰ ਕੰਮ ਕਰਵਾ ਕੇ ਬਹੁਤ ਜ਼ਿਆਦਾ ਕੰਮ ਕਰਵਾ ਲੈਂਦੇ ਆ, ਪੂਰੇ ਪੈਸੇ ਵੀ ਨਹੀਂ ਦਿੱਤੇ ਜਾਂਦੇ ਕੰਮ ਦੇ। ਤੁਸੀਂ ਆਪਣੇ ਆਪ ਨੂੰ ਇਹੋ ਜਿਹੇ ਸ਼ੋਸ਼ਣ ਤੋਂ ਬਚਾਓ ਤੇ ਆਪਣੇ ਆਪ ਨੂੰ ਕਰਜ਼ੇ ਦੇ ਵਿੱਚ ਡੁੱਬਣ ਤੋਂ ਬਚਾਓ। ਤੇ ਨਿਊਜ਼ੀਲੈਂਡ ਦੇ ਵਿੱਚ ਜਿਹੜੀ ਜੈਨੂਅਨ ਜੌਬ ਆ ਤੁਸੀਂ ਉਹ ਕਿੱਦਾਂ ਲੈ ਸਕਦੇ ਆ ਤੇ ਵਰਕ ਪਰਮਿਟ ਕਿੱਦਾਂ ਲਵਾ ਸਕਦੇ ਆ, ਇਹ ਤੁਹਾਨੂੰ ਮੈਂ ਦੱਸਦੀ ਹਾਂ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਜਿਹੜੇ ਬੇਰੁਜ਼ਗਾਰੀ ਦੇ ਕਈ ਅਸਲ ਕਾਰਨ ਦੱਸ ਦੇਵਾਂ। ਜਿਹੜਾ ਬੇਰੁਜ਼ਗਾਰੀ ਦਾ ਸਭ ਤੋਂ ਵੱਡਾ ਕਾਰਨ ਆ ਉਹ ਹੈਗਾ ਹੈ ਇਕਨੋਮਿਕ ਫੈਕਟਰਸ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਕੋਵਿਡ ਤੋਂ ਬਾਅਦ ਪੂਰੀ ਦੁਨੀਆ ਦੇ ਵਿੱਚ ਰਿਸੈਸ਼ਨ ਆ ਗਿਆ ਸੀਗਾ, ਮੰਦੀ ਆ ਗਈ ਸੀ। ਕੋਵਿਡ ਤੋਂ ਬਾਅਦ ਮਹਿੰਗਾਈ ਵਧਣ ਨਾਲ ਜਿਹੜੇ ਬਹੁਤ ਸਾਰੇ ਆ ਬਿਜ਼ਨਸ ਬੰਦ ਹੋ ਗਏ ਆ। ਸਾਡੇ ਇੱਥੇ ਵੀ ਲੋਕਲ ਤੁਸੀਂ ਬਾਜ਼ਾਰ ਦੇ ਵਿੱਚ ਜੇ ਦੇਖੋਗੇ ਤਾਂ ਬਹੁਤ ਸਾਰੀਆਂ ਜਿਹੜੀਆਂ ਦੁਕਾਨਾਂ ਨੇ ਇਹ ਖਾਲੀ ਪਈਆਂ ਨੇ ਤੇ ਬਿਜ਼ਨਸ ਬੰਦ ਹੋਣ ਦੇ ਨਾਲ ਜਿਹੜੀਆਂ ਆ ਉੱਥੋਂ ਦੇ ਜਿਹੜੇ ਕੰਮ ਕਰਨ ਵਾਲੇ ਆ ਉਹਨਾਂ ਦੀ ਵੀ ਨੌਕਰੀ ਚਲੀ ਜਾਂਦੀ ਆ। ਇੱਦਾਂ ਹੀ ਵੱਡੀਆਂ ਫੈਕਟਰੀਆਂ ਦੇ ਨਾਲ ਹੋਇਆ ਆ, ਉੱਥੇ ਵੱਡੀ ਮਾਤਰਾ ਦੇ ਵਿੱਚ ਕੰਮ ਕਰਨ ਵਾਲਿਆਂ ਦੀਆਂ ਨੌਕਰੀਆਂ ਚਲ ਗਈਆਂ ਤੇ ਬੇਰੁਜ਼ਗਾਰੀ ਵੱਧ ਗਈ ਆ। ਤੇ ਨਿਊਜ਼ੀਲੈਂਡ ਦਾ ਜਿਹੜਾ ਮਿਨੀਮਮ ਵੇਜ ਆ ਉਹ ਲਗਭਗ ਪੱਚੀ ਡਾਲਰ ਘੰਟੇ ਦਾ ਆ ਤੇ ਲੇਬਰ ਦੀ ਕਾਸਟ ਜ਼ਿਆਦਾ ਹੋਣ ਕਰਕੇ ਵੱਡੀਆਂ ਵੱਡੀਆਂ ਜਿਹੜੀਆਂ ਕੰਪਨੀਆਂ ਨੇ ਆਪਣੀਆਂ ਮੈਨੂਫੈਕਚਰਿੰਗ ਯੂਨਿਟਸ ਇੱਥੇ ਨਹੀਂ ਲਾਉਂਦੀਆਂ। ਇਸੇ ਕਰਕੇ ਜਿਹੜਾ ਸਮਾਨ ਆ ਸਾਰਾ ਬਾਹਰ ਚਾਈਨਾ ਤੋਂ ਆਉਂਦਾ ਆ ਤੇ ਉਹ ਵੀ ਦੂਜਾ ਕਾਰਨ ਆ ਜਿਹੜਾ ਵੀ ਜਿਹਦੇ ਕਰਕੇ ਇੱਥੇ ਨੌਕਰੀਆਂ ਇੰਨੀਆਂ ਜ਼ਿਆਦਾ ਨਹੀਂ ਹੈਗੀਆਂ। ਤੇ ਬੇਰੁਜ਼ਗਾਰੀ ਦਾ ਜਿਹੜਾ ਦੂਸਰਾ ਕਾਰਨ ਹੈਗਾ ਆ ਉਹ ਹੈਗਾ ਪਰਸਨਲ ਰੀਜ਼ਨਸ, ਜਿਵੇਂ ਕਿ ਲਾ ਲਓ ਮਾਵਾਂ, ਜਿਹਨੇ ਮਾਵਾਂ ਦੇ ਦੋ ਜਾਂ ਤਿੰਨ ਬੱਚੇ ਆ, ਉਹਨਾਂ ਦੀ ਮੇਨ ਪ੍ਰਾਇਓਰਟੀ ਉਹਨਾਂ ਦੇ ਬੱਚਿਆਂ ਦਾ ਧਿਆਨ ਰੱਖਣਾ ਆ, ਉਹਦੇ ਕਰਕੇ ਉਹ ਇਸ ਟਾਈਮ ਜੌਬ ਨਹੀਂ ਲੱਭ ਸਕਦੀਆਂ ਹੈਗੀਆਂ, ਜੌਬ ਨਹੀਂ ਕਰ ਸਕਦੀਆਂ, ਉਹਨਾਂ ਤੇ ਉਹਨਾਂ ਨੂੰ ਵੀ ਬੇਰੁਜ਼ਗਾਰੀ ਦੀ ਸ਼੍ਰੇਣੀ ਦੇ ਵਿੱਚ ਰੱਖਿਆ ਜਾਂਦਾ ਆ।
ਤੇ ਜਾਂ ਫਿਰ ਜਿਵੇਂ ਕੋਈ ਡਿਸੇਬਲ ਆ ਜਾਂ ਫਿਰ ਕਿਸੇ ਕੋਲ ਕੋਈ ਸਕਿੱਲ ਨਹੀਂ ਹੈਗੀ, ਲੇਬਰ ਦਾ ਕੰਮ ਉਹ ਕਰਨਾ ਨਹੀਂ ਚਾਹੁੰਦੇ, ਉਹਨਾਂ ਨੂੰ ਆਪਣੀ ਸਕਿੱਲ ਤੇ ਆਪਣੀ ਜ਼ਰੂਰਤ ਦੇ ਮੁਤਾਬਿਕ ਦਾ ਕੰਮ ਨਹੀਂ ਮਿਲਦਾ ਹੈਗਾ। ਤੇ ਇੱਕ ਬੇਰੁਜ਼ਗਾਰੀ ਦਾ ਹੋਰ ਵੱਡਾ ਕਾਰਨ ਆ ਕਿ ਇੱਥੋਂ ਦੀ ਗੌਰਮੈਂਟ ਦੇ ਵਿੱਚ ਬੈਨੀਫਿਟ ਜਾਂ ਭੱਤਾ ਸਿਸਟਮ ਹੈਗਾ ਆ। ਤੇ ਜਿਹੜਾ ਬੰਦਾ ਕੰਮ ਦੀ ਭਾਲ ਕਰ ਰਿਹਾ ਆ ਜਾਂ ਉਹਨੂੰ ਕੰਮ ਮਿਲ ਨਹੀਂ ਰਿਹਾ ਹੈਗਾ, ਉਹਨੂੰ ਇੱਕ ਰਕਮ ਦਿੱਤੀ ਜਾਂਦੀ ਆ ਹਰੇਕ ਹਫਤੇ, ਜਿਸ ਦੇ ਨਾਲ ਉਹ ਆਪਣੇ ਘਰ ਦਾ ਤੇ ਆਪਣੇ ਬੱਚਿਆਂ ਦਾ ਖਿਆਲ ਰੱਖ ਸਕੇ। ਜਿਹੜਾ ਇਹ ਬੈਨੀਫਿਟ ਆ, ਇਹਦੇ ਕਰਕੇ ਕਈ ਲੋਕੀ ਆ ਜਿਹੜਾ ਉਹ ਕੰਮ ਤੇ ਨਹੀਂ ਜਾਣਾ ਚਾਹੁੰਦੇ, ਕਿਉਂਕਿ ਉਹਨਾਂ ਨੂੰ ਜਿਹੜਾ ਆ ਮੁਫਤ ਦੇ ਪੈਸੇ ਦੀ ਆਦਤ ਪੈ ਚੁੱਕੀ ਆ। ਤੇ ਜਿਹੜਾ ਇਹ ਭੱਤਾ ਹੈ, ਇਹ ਸਿਰਫ ਜਿਹੜੇ ਪੱਕੇ ਬੰਦੇ ਆ ਉਹਨਾਂ ਨੂੰ ਹੀ ਮਿਲਦਾ ਆ। ਪਰ ਜਿੱਦਾਂ ਆਪਾਂ ਪੰਜਾਬੀ 'ਚ ਕਹਿ ਦਿੰਦੇ ਆ, ਜਦੋਂ ਹੱਡ ਹਰਾਮੀ ਪੈ ਜਾਵੇ ਫਿਰ ਕੰਮ ਤੇ ਕੰਮ ਤੇ ਜਾਣ ਨੂੰ ਕਿਹਦਾ ਜੀ ਕਰਦਾ ਆ? ਤੇ ਉਹ ਵੀ ਫਿਰ ਆਪਣੇ ਆਪ ਨੂੰ ਬੇਰੁਜ਼ਗਾਰ ਹੀ ਅਖਵਾਉਂਦੇ ਆ। ਤੇ ਇਦਾਂ ਦੇ ਲੋਕਾਂ ਨੂੰ ਕਈ ਵਾਰ ਗੌਰਮੈਂਟ ਕੰਮ ਲੱਭ ਕੇ ਵੀ ਦਿੰਦੀ ਆ, ਪਰ ਉਹ ਜਾਣਬੁੱਝ ਕੇ ਉਹ ਕੰਮ ਨਹੀਂ ਕਰਦੇ ਹੈਗੇ। ਇਹ ਤਾਂ ਸੀਗੇ ਬੇਰੁਜ਼ਗਾਰੀ ਦੇ ਅਸਲ ਕਾਰਨ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਜਿਹੜੀ ਜੈਨੂਇਨ ਜੌਬ ਆ ਉਹ ਕਿਸ ਤਰ੍ਹਾਂ ਲੱਭਣੀ ਆ। ਸਭ ਤੋਂ ਪਹਿਲਾਂ ਤੁਸੀਂ ਜਿਹੜੇ ਵੀ ਫੀਲਡ ਦੇ ਵਿੱਚ ਆ, ਇੱਕ ਆਪਣਾ ਸੀਵੀ ਬਣਾਓ ਤੇ ਇੱਕ ਬਣਾਓ ਵਧੀਆ ਜਿਹਾ ਕਵਰ ਲੈਟਰ। ਤੇ ਉਸ ਤੋਂ ਬਾਅਦ ਚ ਨਿਊਜ਼ੀਲੈਂਡ ਦੀਆਂ ਦੋ ਵੈਬਸਾਈਟਾਂ ਆ ਜਿਹਦੇ ਵਿੱਚ ਤੁਹਾਨੂੰ ਨੌਕਰੀ ਮਿਲ ਸਕਦੀ ਆ। ਤੇ ਪਹਿਲੀ ਹੈਗੀ ਆ ਟ੍ਰੇਡਮੀ ਡੋਟ ਕੋ ਡੋਟ ਐਨ ਜ਼ੈਡ, ਦੂਸਰੀ ਹੈਗੀ ਆ ਸੀਕ ਡੋਟ ਕੋ ਡੋਟ ਐਨ ਜ਼ੈਡ। ਤੇ ਇਹਨਾਂ ਵੈਬਸਾਈਟ ਦੇ ਉੱਪਰ ਜਾ ਕੇ ਜਿਹੜੇ ਵੀ ਫੀਲਡ ਦੇ ਵਿੱਚ ਤੁਸੀਂ ਹੈਗੇ ਆ, ਨੌਕਰੀ ਲੱਭੋ ਤੇ ਉਹਨੂੰ ਅਪਲਾਈ ਕਰੋ। ਧੋਖੇਬਾਜ਼ ਏਜੰਟਾਂ ਤੇ ਝੂਠੇ EMPLOYERਾਂ ਤੋਂ ਬਚੋ। ਤੇ ਇਹ ਜਿਹੜੇ ਲੋਕੀ ਇਹ ਤੁਹਾਡੀ ਜ਼ਿੰਦਗੀ ਖਰਾਬ ਕਰ ਸਕਦੇ ਆ, ਇਸ ਕਰਕੇ ਤੁਸੀਂ ਕਿਸੇ ਵੀ ਮੁਲਕ ਦੇ ਵਿੱਚ ਜਾਣਾ ਤੇ ਜੈਨੂਅਨ ਤਰੀਕੇ ਦੇ ਨਾਲ ਹੀ ਜਾਓ। ਜੇ ਤੁਹਾਡਾ ਕੋਈ ਸਵਾਲ ਆ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਪੁੱਛਿਓ। ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਊਗੀ ਤੇ ਮੇਰੀ ਵੀਡੀਓ ਨੂੰ ਸ਼ੇਅਰ ਕਰ ਦਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।